ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕਿ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪੱਕ ਤੁਸੀਂ ਆਏ ਕਰਨੀ ਆ। ਸਪੈਸ਼ਲ ਮੇਰੀ ਬੇਨਤੀ ਆ ਕਿ ਹਜੇ ਵੀਡੀਓ ਦਾ ਸਮਾਂ ਨੋਟ ਕਰ ਲਓ ਤੁਸੀਂ, ਨੌ ਵੱਜ ਕੇ ਤੇ ਚੌਦਾਂ ਮਿੰਟ ਹੋਏ ਆ। ਸ਼ਾਮ ਦੇ ਚਾਹੀ ਤਕਰੀਬਨ ਸਾਰਾ ਦਿਨ ਹੀ ਪਿਆ ਵਾ, ਤੇ ਥਣਾਂ ਨੂੰ ਜੱਜਮੈਂਟ ਉਸ ਹਿਸਾਬ ਨਾਲ ਲਾਉਣੀ ਹੈਗੀ ਕਿ ਬਈ ਜੇ ਵੀਡੀਓ ਸ਼ਾਮ ਨੂੰ ਬਣਦੀ ਤਾਂ ਇਹਨਾਂ ਨੇ ਫਸ ਗਿਆ ਖੜ ਗਿਆ ਹੋਣਾ ਸੀਗੀਆਂ, ਪਰ ਹੁਣ ਇਹਦੇ ਚਵਾਈ ਹੋਈ ਵੀ ਹੈਗੀ। ਸਾਰੀ ਜਾਣਕਾਰੀ ਬਾਈ ਤੋਂ ਲੈਣੇ ਵਿੱਚ ਦੋ ਤੋਕੜਾ ਗੱਭਣਾ, ਇੱਕ ਕੁਛ ਦੋ ਦੰਦ ਆ,
ਹਾਂ,
ਠੀਕ ਆ, ਤੇ ਇੱਕ ਆਹ ਦੂਜਾ ਸੂਆ ਸੂੰ ਦੀ ਫਾਰਮ ਵਾਲੀ ਬੱਚੀ ਆ ਵੱਡੀ। ਬਾਈ ਦਾ ਦਾਦਾ ਸੀਗਾ ਹੁਣ ਪਿੱਛੇ ਵੀ ਕੈਮਰੇ ਤੋਂ ਬਈ ਚੰਗਾ ਟੀਕਾ ਲੱਗਿਆ, ਰਿਕਾਰਡ ਵੀ ਹੈਗਾ ਬਾਈ ਕਹਿੰਦਾ ਆਪਣੇ ਕੋਲੇ ਇਹਦਾ, ਠੀਕ ਆ।
ਇਧਰੋਂ ਹੋਈ ਸਾਈਡ ਤੋਂ ਵਿਖਾਈ ਬਈ, ਸਾਈਡ ਤੋਂ ਵਿਖਾਇਓ, ਬਹੁਤ ਵਧੀਆ।
ਦੇਖੋ ਤੁਸੀਂ ਵੱਡੀ ਫੁੱਡੀ ਫੁੱਲ ਆ ਗਈ, ਜਾਤ ਬਰੀਡ ਬਹੁਤ ਆ ਗਈ। ਵੇਖੋ ਤੁਸੀਂ, ਬਾਕੀ ਜਾਣੀ ਕਿ ਸਾਰੀ ਬਰਾੜ ਸਾਹਿਬ ਤੋਂ ਲੈ ਲੈਂਦੇ ਆ ਕੀ ਦੁੱਧ ਵਾ ਇਹਨਾਂ ਥੱਲੇ ਤੇ ਕੀ ਇਹਨਾਂ ਦੇ ਗੱਭਣਾ ਕਿੰਨੇ ਟਾਈਮ ਦੀਆਂ ਵਾ, ਤੇ ਸਪੈਲ ਬਈ ਡਾਕਟਰ ਤੁਸੀਂ ਆਪਦਾ ਨਾਂ ਲਿਆ ਕੇ ਤੁਸੀਂ ਆਪਦਾ ਚੈੱਕ ਕਰਾ ਕੇ ਇੱਥੋਂ ਲਿਜਾਣੀ ਆ ਜੀ। ਇੱਕ ਆ ਬਾਈ ਕੋਲ ਤੋਕੜ ਵੈੜ ਆ, ਭਾਅ ਹੋਣਗੇ ਜਾਇਜ਼। ਬੜਾ ਸਤਿ ਸ੍ਰੀ ਅਕਾਲ, ਨਾਮ ਦੱਸ ਦਈਏ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਪਿੰਡ ਭਰਾਵਾਂ ਨੂੰ ਮੇਰੇ। ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਰਾੜਾ, ਅੱਜ ਤਿੰਨ ਨਾਗ ਆ।
ਤੇ ਇੰਨਾ ਗੱਲ ਜੀ ਇਹਦਾ ਮਤਲਬ ਕਿ ਨਾ ਜਿਵੇਂ ਕਹਿੰਦੇ ਹੁੰਦੇ ਆ, ਕਾਹਨੂੰ ਪੁੱਛਦੇ ਗੱਲਾਂ, ਅੱਜ ਇੰਨੇ ਕੁ ਪੈਸੇ ਲੈ ਭੁੱਲ ਜਾਣਗੇ।
ਆਹ ਕਿੱਧਰ ਬੜਾ ਨਗੀਨਾ ਘੈਂਟ ਆ। ਠੀਕ ਆ ਜੀ,
ਢਾਈਆਂ ਦੀ ਚੈੱਕ ਪਾਸ ਆ, ਫਾਰਮ ਵਾਲੀ ਵੱਛੀ ਹੈ ਤੇ ਸੱਤ ਲੀਟਰ ਦੁੱਧ ਹੈ, ਅੱਠ ਸੱਤ ਦੱਸਾਂਗੇ ਬਿਨਾਂ ਕੰਡੇ ਵਾਲਾ, ਦੋ ਟਾਈਮ ਚੋਲੋ, ਠੀਕ ਹੈ ਜੀ।
ਠੀਕ ਆ ਜੀ। ਕੰਡੇ ਵਾਲ ਦੋ ਟਾਈਮ ਚੋਲਵੇ। ਠੀਕ ਆ ਜੀ।
ਹਾਂ
ਹਾਂਜੀ ਬਰਾੜ ਸਾਹਿਬ।
ਵੀ ਅੱਜ ਮਤਲਬ ਕਿ ਜੀ ਇਹਨਾਂ ਚੀਜ਼ਾਂ ਜਿਹੜਾ ਹੁਣ ਸੋਨਾ ਲੈਣਾ, ਸੋਨਾ ਤਾਂ ਮਹਿੰਗਾ ਹੀ ਹੈ, ਤੇ ਜੇ ਆਪਾਂ ਉਹੋ ਜਿਹੀਆਂ ਵੱਛੀਆਂ ਨਾਲ ਲਾਉਣੀਆਂ ਲੱਡੂ ਫੰਡੂ ਤੇ ਉਹ ਜਿਹੀਆਂ ਫਿਰ ਉਹੋ ਜਿਹੇ ਰੇਟ ਹੁੰਦੀਆਂ ਤੇ ਉਹੋ ਜਿਹਾ ਸੋਨਾ ਭਾਅ ਉਹੋ ਜਿਹਾ ਰੇਟ ਹੁੰਦਾ।
ਹਾਂਜੀ, ਸਹੀ ਗੱਲ ਹੈ ਜੀ। ਠੀਕ ਆ ਜੀ, ਠੀਕ ਆ ਜੀ,
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ ਹੈ।
ਠੀਕ ਆ। ਛੋਟ ਛੱਪਾ
ਛੋਟ ਛੱਪਾ ਹੋਊਗੀ ਤੇ ਨਜ਼ਾਰੇ ਲਊਗਾ। ਫਾਰਮ ਵਾਲੀ ਵੱਛੀ ਲੱਖ ਰੁਪਈਏ ਦੀ ਆ ਤਿਆਰ ਹੋਈ ਬਾਈ।
ਵੱਡੀ ਬਹੁਤ ਆ ਨਾ, ਜਾਤ ਵੀੜ ਬਹੁਤ ਆ ਗਈ।
ਤੇ ਪੀਟਰ ਦਾ ਇਹਦੇ ਟੀਕਾ, ਇਹਦਾ ਤੀਜਾ ਤਰ੍ਹਾਂ।
ਜਪੀਟਰ ਦਾ ਬਾਈ ਨੂੰ ਕਹਿੰਦੇ ਜਪੀਟਰ ਦਾ ਹੈਗਾ ਸੀਮੈਂਟ ਪ੍ਰੋਪਰ ਕਾਰਡ ਇਹਦਾ।
ਹਾਂ ਹਾਂ ਹੈਗਾ ਬਾਈ, ਆ ਪ੍ਰੋਪਰ ਕਾਟਾ ਵੀ ਹੈ।
ਠੀਕ ਆ। ਲਓ ਜੀ ਦੋਸਤੋ, ਅੱਜ ਇਹ ਕਿਤੇ ਬਰਾੜ ਸਾਹਿਬ ਨੇ ਅੱਗੇ ਨਹੀਂ ਕਿਤੇ ਕਿਹਾ, ਬਾਈ ਕਹਿੰਦਾ ਵੀ ਟੀਕਾ ਵੇਖੋ ਤੁਸੀਂ ਏ ਬੀ ਐਸ, ਤੁਹਾਨੂੰ ਮੈਂ ਦਿਖਾਉਂਦਾ ਇਹਦੇ ਵਿੱਚ A B S H F Jupiter ਸੌ ਪਰਸੈਂਟ ਆਹ ਤੁਸੀਂ ਵੇਖ ਸਕਦੇ ਹੋ ਜੀ।
ਹਾਂ, ਮਹਿੰਗਾ ਮਹਿੰਗਾ ਟੀਕਾ
ਬਾਕੀ ਜਿਹੜੇ ਵੀਰ ਪੜ੍ਹਨਾ ਆਉਂਦਾ ਵਾ ਉਹ ਵੀਰ ਪੜ੍ਹ ਵੀ ਸਕਦੇ ਆਗੇ।
ਆਪਣੇ ਕੋਲ ਹੀ ਪਿਆ ਸਦਾ।
ਕੋਲੇ ਹੀ ਆ ਆਪਣੇ ਕੋਲੇ ਸਟਰਾ ਵੇਖੋ ਤੁਸੀਂ, ਜੇ ਫਿਰ ਜਪੀਟਰ ਦਾ ਟੀਕਾ ਲੱਗਿਆ ਹੋਇਆ ਇਹਦੇ। ਠੀਕ ਆ। ਦੁੱਧ ਸੱਤ ਤੋਂ ਅੱਠ ਕਿਲੋ ਆ, ਦੋ ਟਾਈਮ ਦੇ ਚੋਣ ਨਾਲ ਬੜਾ ਸੱਚੀ ਬਣਾਵਦਾ। ਦੋਸਤੋ ਐਤਕੀ ਬਾਈ ਲੈ ਖੋਲ ਆ ਬਾਈ, ਫੁੱਲ ਵੱਡੀ ਆ ਗਈ, ਥਣ ਚਾਰ ਥਾਣਾ ਫੋਰ ਫੂਟ ਛਾਂ ਕੋਈ ਨਹੀਂ ਇਹਦੇ। ਸੱਤ ਵਜੇ ਦੀ ਚਵਾਈ ਹੋਈ ਆ, ਬਾਈ ਕਹਿੰਦਾ ਉੱਥੋਂ ਖੁੱਲੀ ਫਿਰਦੀ ਸੀ, ਆਪਾਂ ਲਈ ਆ ਬੰਨ ਆ। ਵੇਖੋ ਤੁਸੀਂ ਖੁੱਲੇ ਫਿਰਦੇ ਪਊ ਚਾਹ ਗੋਹਾ ਗਾ ਵੇਖੋ ਜੰਮਿਆ ਹੋਇਆ, ਜਿੰਨਾ ਕਿ ਲਿਆ ਉਹ ਕਹਿੰਦੇ ਲਾ ਲਿਆ ਸੀ। ਵੱਡੀ ਵੱਡੀ ਬਹੁਤ ਆ, ਜਾਤ ਵੀਰ ਬਹੁਤ ਆ। ਜਪੀਟਰ ਦਾ ਲੱਗਿਆ ਟੀਕਾ, ਤੁਹਾਨੂੰ ਸਾਰਾ ਸੀਮਨ ਵੀ ਦਿਖਾਦਾ ਵਾ। ਬਾਕੀ ਜਿਹੜੇ ਵੀਰ ਜਾਣਕਾਰ ਆ ਉਹ ਗੂਗਲ ਸਰਚ ਮਾਰ ਕੇ ਆਪਦਾ ਕੱਢ ਵੀ ਸਕਦੇ ਕੀ ਰਿਕਾਰਡ ਆ ਜਪੀਟਰ ਦਾ।
ਜਦ ਵੀ ਚੈੱਕ ਕਰੋ ਤੁਸੀਂ, ਫੁੱਲ ਵੱਡੀ ਕੁਆਲਿਟੀ ਕੁਆਲਿਟੀ ਚੈੱਕ ਕਰੋ ਤੁਸੀਂ। ਇਹੀ ਬੁਰਸ਼ ਬੁਰਸ਼ ਮਾਰ ਕੇ ਗਰਮੀ ਤੇ ਨਵਾਈ ਹੁੰਦੀ ਕਿਤੇ ਵੀਡੀਓ ਪਾਉਂਦੇ ਤਾਂ ਚਮਕਣੀ ਸੀਗੀ ਵੈੜ, ਚਮਕ ਦਿਖਾਉਣੀ ਸੀ। ਚਲੋ ਬਾਈ ਉਹਨਾਂ ਕੋਲ ਤਾਂ ਆਉਂਦੀਆਂ ਰਹਿੰਦੀਆਂ ਜਾਂਦੀਆਂ ਰਹਿੰਦੀਆਂ ਵਾ। ਵੇਖੋ ਘੋੜੀ ਵਰਗੀ ਵੈੜ ਆ, ਪਿੱਠ ਬੜਾ ਚੈੱਕ ਕਰੋ ਤੁਸੀਂ, ਪੂਰਾ ਨਿੱਗਰ ਆ ਮਗਰੋਂ। ਥਣ ਥਾਣਾ ਚੈੱਕ ਕਰ ਲਓ, ਵੀਡੀਓ ਦਾ ਸਮਾਂ ਨੋਟ ਕਰ ਲਓ, ਨੌ ਵੱਜ ਕੇ ਸਤਾਰਾਂ ਮਿੰਟ ਆ। ਤੇ ਸ਼ਾਮ ਨੂੰ ਜੇ ਵੀਡੀਓ ਬਣਾਉਂਦੇ ਥਵਾ ਤਾਂ ਨਾ ਭਰਿਆ ਸੱਤ ਅੱਠ ਕਿਲੋ ਸੱਤ ਕਿਲੋ ਤੇ ਚੋ ਕੇ ਆਪਦਾ ਲਿਜਾ ਸਕਦੇ ਹੋ ਜੀ। ਫੁੱਲ ਵੱਡੀ ਜਾਤ ਵਾਲੀ ਫਾਰਮ ਵਾਲੀ ਵੈੜ, ਜਪੀਟਰ ਦਾ ਲੱਗਿਆ ਟੀਕਾ ਇਹਦੇ, ਫੁੱਲ ਰਿਕਾਰਡ ਵਾਲੀ ਹੈਗੀ। ਦੋ ਨੰਬਰ ਤੇ ਬਰਾੜਾ,
ਦੋ ਨੰਬਰ ਦੋ ਦੋ ਦੋਂਦੀ ਆ ਜੀ ਇਹ ਵੈੜ।
ਦੋ ਦੰਦ ਮੂੰਹ ਤੋਂ।
ਕੱਦ ਆਮ ਬੰਦਾ ਦਾ ਕੋਈ ਖਿੱਚੀ ਆਮ ਬੰਦਾ ਦਾ ਜਿਵੇਂ ਮੰਨ ਕੇ ਬਈ ਇਹਦੇ ਬਰਾਬਰ ਆਊਗਾ।
ਅੱਛਾ
ਚੁਆਈ ਦੇ ਨੰਬਰ ਇੱਕ ਆ, ਸੱਤ ਲੀਟਰ ਦੁੱਧ ਦੇ ਥੱਲੇ ਆ, ਪੰਜਾਂ ਦੀ ਗੱਭਣ ਹੈ, ਚੈੱਕ ਪਾਸ ਆ, ਦੋ ਦੰਦ ਆ।
ਠੀਕ ਆ ਜੀ, ਚੈੱਕ ਪਾਸ ਆ। ਠੀਕ ਆ ਜੀ, ਬੱਚਾ ਹੀ ਆ ਫੇਰ ਤਾਂ ਹਜੇ।
ਠੀਕ ਹੈ ਜੀ। ਬੱਚਾ ਇਹਦਾ ਕੱਦ ਵੇਖ ਲਓ, ਜਿਹਦਾ ਪੰਜਾਹ ਹਜ਼ਾਰ ਰੁਪਏ ਮੁੱਲ ਹੈ।
ਠੀਕ ਆ, ਬਰਾਬਰ ਖੜੀ ਬਣਾ ਜਾ ਹੋ ਗਏ, ਬਰਾਬਰ ਹੋਈ ਬਣਾ ਜਾ।
ਹਾਂ, ਬਰਾਬਰ ਹੈ।
ਲੈ ਦੋਸਤੋ, ਬਰਾੜ ਦੇ ਮੁੱਢ ਤੱਕ ਵੱਡੀ ਵੱਡੀ ਵੀ ਬਹੁਤ ਆ ਗਈ।
ਹਾਂ,
ਅੱਜ ਤਾਂ ਬਰਾੜ ਚੰਗੇ ਨਗੀਨੇ ਲੈ ਆ। ਇੱਧਰ ਹੋ ਜਾ ਬਾਈ ਤੂੰ, ਆ ਜਾ ਤੂੰ ਤੋਰ ਬਾਈ।
ਠੀਕ ਹੈ ਬਾਈ। ਜਮਾ
ਠੰਡੀ ਠੰਡੀ ਬਹੁਤ ਆ।
ਠੰਡੀ ਠੁੰਡੀ ਬਹੁਤ ਆ, ਵੇਖੋ ਤੁਸੀਂ।
ਠੰਡੀ ਠੁੰਡੀ ਸੀਲ ਬਹੁਤ ਆ।
ਲੈ ਆ ਦੇਖੋ ਤੁਸੀਂ, ਜਮਾਂ ਹੀ ਉਹ ਜਿਹੀ ਗੱਲ ਹੀ ਬਾਤ ਹੀ ਨਹੀਂ ਕੋਈ। ਲੈ ਤੁਸੀਂ ਦੋ ਟਾਈਮ ਆਦੀ ਬਾਈ ਦੇ ਘਰੇ ਚੋਲਣੀ ਆ, ਪੰਜਾਂ ਦੀ ਗੱਭਣ ਬਾਈ ਕਰਾ ਕੇ ਲੈ ਤੁਸੀਂ ਆਪਦੀ ਕਰਾ ਕੇ ਲੈ ਜਾਣੀ।
ਪਰ ਹਾਂਜੀ, ਚੈੱਕ ਕਰਾ ਕੇ ਨੇ, ਠੰਡਾ ਟੀਕਾ ਲਵਾ ਕੇ ਆਪਦੀ ਲੈ ਕੇ ਜਾਓ, ਚੈੱਕ ਕਰਾ ਕੇ।
ਠੀਕ ਆ ਬਾਈ। ਲਓ ਜੀ ਦੋਸਤੋ, ਇਹ ਤਾਂ ਲੈ ਤੋਂ ਲਾਏ ਬਾਈ ਨੇ, ਮੇਰੇ ਹਿਸਾਬ ਨਾਲ ਆਈ ਹੋਈ ਲੱਗਦੀ ਆ।
ਹਾਂ ਹਾਂ, ਪੱਚੀ ਆ ਦੂਜੇ ਸੂਏ
ਉਹ ਥੋੜਾ ਡਰਦੀ ਆ ਗਈ ਕਿ ਕਿਸੇ ਨੇ ਘਰੋਂ ਨਹੀਂ ਕੱਢੀ।
ਤੇਰੀ ਭੈਣ।
ਦੋ ਦੰਦ, ਕੱਦ ਫੁੱਲ ਵੱਡਾ ਹੀ ਆ, ਕੋਈ ਛੋਟੀ ਜਿਹੀ ਨਹੀਂ ਗੀ। ਫਿਟਿੰਗ ਵਾਲਾ ਹਵਾਨਾ ਰੱਖੋਗੇ ਭਲਾ ਤੁਸੀਂ ਦਸ ਸੂਏ ਚੋਲਿਓ ਤੇ ਆਈ ਰਹਿਣੀ ਆ ਇਹ। ਉਹ ਜਦ ਤੋਂ ਖੁੱਟ ਕੇ ਭੱਜ ਗਈ ਆ। ਦੋਸਤੋ ਆਹ ਇੱਧਰ ਬਾਹਰ ਹੀ ਬੰਨਤੀ ਆ ਬਾਈ ਨੇ, ਦੋ ਦੰਦ ਬੱਚਾ ਮੂੰਹ ਦੇ ਵਿੱਚੋਂ। ਸੋਹਣੀ ਵੈੜ ਆ ਗਈ, ਹੱਥ ਦੀ ਚਵਾਈ ਵਾਲੇ ਥਣ ਆ ਗਏ। ਬਾਕੀ ਤੇ ਚੋਲਣੇ ਆ ਕੇ ਕੋਲੇ ਆ ਕੇ ਦੋ ਦੰਦ ਮੂੰਹ ਤੋਂ ਬਾਈ ਨਾ, ਦੋ ਦੰਦ ਕਨਫਰਮ ਆ।
ਹਾਂ ਹਾਂ ਬਾਈ।
ਠੀਕ, ਦੋ ਦੰਦ ਕਨਫਰਮ ਆ ਬਾਈ ਦਾ, ਚੈੱਕ ਕੀਤੇ ਵੇ ਆ ਸਾਡੇ। ਮੁੱਲ ਜਿਹਦਾ ਪੰਜਾਹ ਹਜ਼ਾਰ ਰੁਪਈਆ ਵਿੱਚੋਂ ਕੋਈ ਛੋਟ ਛੱਪਾ ਥੋੜਾ ਜ਼ਰੂਰ ਹੋ ਜਾਊਗਾ। ਆਹ ਦੇਖ ਲਓ ਦੋਸਤੋ, ਰੀਨਲ ਦੋ ਦੰਦ, ਕਹਿਣ ਦੀ ਗੱਲ ਨਹੀਂ ਕੋਈ, ਆਹ ਤਾਂ ਹੋਈ ਨਾ ਗੱਲ ਕਰਨ ਵਾਲੀ ਵੀ ਦੋ ਦਾ ਰੀਨਲ ਹੈਗੀ ਇਹ, ਕਹਿਣ ਵਾਲੀ ਗੱਲ ਨਹੀਂ। ਵਿਖਾ ਦੇ ਵਿੱਚ ਵੀਡੀਓ।
ਦੰਦ ਬਾਈ। ਜਦੋਂ ਮੈਂ ਪਹਿਲੋਂ ਕਦੇ ਵਿਖਾ ਵਿਖਾ ਜਾਂ ਨਾ ਵਿਖਾ, ਜਿਹੜੀ ਗੱਲ ਕਹਿ ਦੀ ਸਕਰੀਨ ਤੇ ਪੂਰੀ ਸੱਚ ਹੋਊਗੀ।
ਠੀਕ ਆ ਬਾਈ, ਆ ਜਾ ਤਿੰਨ ਨੰਬਰ ਤੇ।
ਹਾਂਜੀ।
ਹਾਂ ਬੜਾ ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਆ, ਤੇਰਾਂ ਲੀਟਰ ਦੁੱਧ ਦੁੱਧ ਹੈਗਾ, ਚੌਦਾਂ ਤੇਰਾਂ ਤੇਰਾਂ ਦਾ ਕੰਡੇ ਵਾਲਾ ਮਾਰ ਕੇ ਝੱਗ ਮਿਣ ਕੇ ਜੋਕ ਕੇ ਲੈ ਜਾਣਾ।
ਅੱਛਾ ਠੀਕ ਆ ਜੀ, ਠੀਕ ਆ, ਡੱਬੇ ਮਾਰ ਕੇ ਜਾਵੇ।
ਜਿਹਦਾ ਮੈਂ ਹਾਂ, ਜਿਹਦਾ ਮੁੱਲ ਸੈਂਤੀ ਹਜ਼ਾਰ ਰੁਪਈਆ।
ਠੀਕ ਆ ਜ ਠੀਕ ਆ ਬਾਈ,
ਦੋ ਡੰਗ ਚੋਲਣ, ਚਾਰ ਡੰਗ ਚੋਲਣ, ਤੇ ਸੂਈ ਨੂੰ ਇਹਨੂੰ ਡੇਢ ਪੌਣੇ ਕੁ ਦੋ ਮਹੀਨੇ ਹੋ ਗਏ ਆ।
ਠੀਕ ਆ ਬਾਈ।
ਹਾਂ,
ਲਓ ਜੀ ਦੋਸਤੋ, ਬਾਈ ਦਾ ਦੁੱਧ ਹੈਗਾ ਤੇਰਾਂ ਕਿਲੋ, ਉਹ ਚੌਦਾਂ ਪਰ ਤੇਰਾਂ ਤੋਂ ਜਾਂ ਦੋ ਡੱਬੇ ਮਾਰ ਕੇ ਆਪਦਾ ਲੈ ਜਿਓ ਜੀ। ਡੇਢ ਦੋ ਵੀ ਹੋ ਗਏ, ਚਲ ਵੀ ਦੇ ਨਾਲ ਤਾਂ ਗੱਭ ਨਾ ਤਾਂ ਤੋਕੜ ਹੋਣ ਲੱਗੀ ਤੇ ਨਾ ਸੱਜਰ ਹੋਣ ਲੱਗੀ ਆ ਕਿ ਵੱਡੀ ਵੱਡੀ ਇਹ ਵੀ ਬਹੁਤ ਆ। ਹਾਈਟ 'ਚ ਤਿੰਨੇ ਵਹਿੜਾਂ ਫੁੱਲ ਵੱਡੀਆਂ ਵਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਤੇਰਾਂ ਕਿਲੋ ਕੰਡੇ ਵਾਲਾ ਥੱਲੇ ਉਹ ਹੋਊਗਾ ਚੌਦਾਂ ਹੀ ਥੱਲੇ ਇਹਦੇ। ਵੱਡੀ ਵੱਡੀ ਇਹ ਵੀ ਬਹੁਤ ਆ ਗਈ, ਕੋਈ ਫੋਟ ਛਾਂਗ ਨਹੀਂ ਗੀ, ਚਾਰ ਹੀ ਥਣ ਇਹਦੇ ਆ। ਤੇ ਵੇਖ ਸਕਦੇ ਹੋ ਵੱਡੀ ਵੱਡੀ ਇਹ ਵੀ ਬਹੁਤ ਆ ਗਈ, ਡੱਬੀ ਵਹਿੜ ਆ ਗਈ।
ਅੱਛਾ, ਜਾਵਾਂ ਨਵਾਂ
ਮੁੱਲ ਬਰਾੜਾ ਫਿਰ ਇਹਦਾ?
ਮੋਰਾ ਸੈਂਤੀ ਹਜ਼ਾਰ ਆਈ।
ਠੀਕ ਆ, ਵਿੱਚੋਂ ਕੋਈ ਛੋਟ ਚੱਪਾ?
ਹੋ ਜੂਗਾ ਹੀ ਹੋ ਜੂਗਾ।
ਲੈ ਲਓ, ਸੈਂਤੀ ਹਜ਼ਾਰ ਰੁਪਈਆ ਇਹਦਾ ਮੁੱਲ ਆਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇਹ ਖਰੀਦ ਸਕਦੇ ਹੋ। ਅੱਜ ਦੀ ਵੀਡੀਓ 'ਚ ਬਾਈ ਦੇ ਤਿੰਨ ਨਾਗ ਸੀਗੇ, ਤਿੰਨ ਹਜ਼ਾਰ ਤੁਹਾਨੂੰ ਲੈ ਲੈ ਦੀ ਹੈਗੀ। ਇੱਕ ਆਹ ਫੁੱਲ ਵੱਡੀ ਫਾਰਮ ਵਾਲੇ ਜਪੀਟਰ ਦਾ ਲੱਗਿਆ ਟੀਕਾ ਇਹਦੇ, ਢਾਈਆਂ ਮਹੀਨੇ ਦੇ ਗੱਭਣ, ਚੈੱਕ ਪਾਸ ਆ, ਮੁੱਲ ਇਹਦਾ ਪਚਵੰਜਾ ਹਜ਼ਾਰ ਰੁਪਈਆ ਵਾ। ਸੋਹਣੀ ਵਹਿੜ ਆ ਗਈ। ਇੱਕ ਆਹ ਵਹਿੜ ਆ ਗਈ, ਇਹ ਪੰਜਾਂ ਮਹੀਨੇ ਦੇ ਚੈੱਕ ਪਾਸ, ਦੋ ਸੱਤ ਅੱਠ ਕਿਲੋ ਦੁੱਧ ਦੇ ਥੱਲੇ ਆ, ਇਹਦਾ ਮੁੱਲ ਪੰਜਾਹ ਹਜ਼ਾਰ ਰੁਪਈਆ, ਮੂੰਹ ਤੋਂ ਦੋ ਦੰਦ ਆ ਇਹ। ਇੱਕ ਆ ਬਾਈ ਕੋਲ ਤੋਕੜ ਵਹਿੜ, ਦੋ ਢਾਈ ਮਹੀਨੇ ਸੂਈ ਵੀ ਆ, ਦੁੱਧ ਦੇ ਥੱਲੇ ਹੈਗਾ ਤੇਰਾਂ ਕਿਲੋ, ਉਹ ਚੌਦਾਂ ਹੀ, ਮੁੱਲ ਹੈਗਾ ਸੈਂਤੀ ਹਜ਼ਾਰ ਰੁਪਏ।
ਇਹਨੇ ਬਾਈ ਡੇਢ ਤੋਂ ਪੌਣੇ ਦੋ ਨਹੀਂ, ਪੌਣੇ ਦੋ ਨਹੀਂ ਸੂਈ ਹੈ।
ਠੀਕ ਆ।
ਜੇ ਲੋਕਾਂ ਨੂੰ ਬੱਚਾ ਲਿਆ ਕੇ ਲਿਆੜ ਕੇ ਬਰਾਬਰ, ਫੇਰ ਲੋਕ ਖੁਸ਼ ਹੈ।
ਅੱਛਾ,
ਪਰ ਇਹ ਕੰਮ ਆਪਾਂ ਜ਼ਿੰਦਗੀ 'ਚ ਨਾ ਦਾਦੇ ਪੜਦਾਦੇ ਨੇ ਕੀਤਾ, ਨਾ ਆਪ ਕਰਨਾ।
ਠੀਕ ਆ ਜੀ, ਠੀਕ ਆ ਜੀ,
ਜਿਵੇਂ ਆਈ ਉਵੇਂ ਜਾਊ। ਬੱਚਾ ਲਾਉਣ ਦਾ ਬਾਈ, ਬੱਚੇ ਬੱਚੇ ਦੇ ਅਸਲੀ ਪੈਂਦਾ ਪਰ ਹੋ ਜਾ।
ਸਹੀ ਗੱਲ ਆ ਜੀ,
ਇਹਦਾ ਜਿਵੇਂ ਆਈਆਂ ਉਵੇਂ ਸੱਚ ਤੇ ਚੱਲਦਾ ਵਪਾਰ, ਝੂਠ ਲੈਣ ਤੇ ਨਹੀਂ ਚੱਲਦਾ।
ਸਹੀ ਗੱਲ ਆ ਬਾਈ।
ਦੁੱਧ ਕਿੰਨਾ ਸਰ?
ਲਓ ਜੀ ਦੋਸਤੋ, ਜੇ ਤੁਸੀਂ ਗੱਲ ਬਾਈ ਦੀ ਗੱਲ ਸਹੀ ਹੈ, ਜੇ ਬੱਚਾ ਲਾਉਣਾ ਹੋਇਆ ਤਾਂ ਅਸੀਂ ਫਿਰ ਬਾਈ ਦੇ ਬੱਚਾ ਲਾ ਕੇ ਭਲਾ ਪੰਜਾਹ ਹਜ਼ਾਰ ਮੰਗ ਲੈਂਦਾ ਬਾਈ ਦਾ ਤੇਰਾਂ ਕਿੱਲੋ ਤੇ, ਪਰ ਤੁਸੀਂ ਭੱਜ ਕੇ ਦੇ ਦੇਣੇ ਸਾਰਿਆਂ ਨੇ।
ਭੱਜ ਕੇ ਨਹੀਂ।
ਪਰ ਇਹਦਾ ਬੱਚਾ ਮਰਿਆ ਹੋਇਆ, ਦੋ ਤੋਂ ਡੇਢ ਮਹੀਨੇ ਸੂਈ ਵੀ ਆ ਇਹ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲ, ਬਾਈ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਫੁੱਲ ਵੱਡੇ ਆ ਤੇ ਫੁੱਲ ਚੰਗੇ ਭਾਲੀਆਂ ਚੰਗੀਆਂ ਵਹਿੜਾਂ। ਆਹ ਦੋ ਦੰਦ ਵੱਛੀ ਆ ਗਈ, ਆਹ ਫਾਰਮ ਵਾਲੀ ਵੱਡੀ ਵੱਛੀ ਤੇ ਆਹ ਦੋਵੇਂ ਸੂਈ ਹੋਈ ਵਹਿੜ ਆ ਗਈ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਜ਼ਰੂਰ ਕਰ ਲੈਣੀ ਆ। ਧੰਨਵਾਦ ਜੀ।